ਫਤਿਹਗੜ ਚੂੜੀਆਂ-ਅਜਨਾਲਾ ਰੌਡ ਤੇ ਵਾਰਦਾਤਾਂ ਕਰਨ ਵਾਲੇ ਤਿੰਨ ਗੈਂਗਸਟਰਾਂ ਦਾ ਪੁਲਿਸ ਨੇ ਕੀਤਾ Encounter. Down down garments, Mohan Bhandarian petrol pump ਅਤੇ ਆਰਐਮਪੀ ਡਾਕਟਰ ਦੀ ਦੁਕਾਨ ਤੇ ਕੀਤੀਆਂ ਹਨ ਇਹਨਾਂ ਵੱਲੋਂ ਵਾਰਦਾਤਾਂ। ਪੁਲਿਸ ਦੇ ਉੱਚ ਅਧਿਕਾਰੀ ਡੀਆਈਜੀ ਸੰਦੀਪ ਗੋਇਲ ਨੇ ਵਿਸਥਾਰ ਸਹਿਤ ਵਾਰਦਾਤਾਂ ਅਤੇ Encounter ਕੀਤੇ ਗਏ ਗੈਂਗਸਟਰਾਂ ਨੂੰ ਲੈ ਕੇ ਦਿੱਤੀ ਅਹਿਮ ਜਾਣਕਾਰੀ। ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ ਡੀਆਈਜੀ ਸੰਦੀਪ ਗੋਇਲ।
ਅ, ਦੇਖੋ, ਪਿਛਲੇ ਕੁਝ ਸਮਿਆਂ ਤੋਂ ਨਾ ਰਮਦਾਸ ਤੇ ਝੰਡੇਰ ਦੇ ਜਿਹੜੇ ਥਾਣਿਆਂ ਦੇ ਵਿੱਚ ਐਕਸਟੋਰਸ਼ਨ ਲਈ ਤੇ ਲੁੱਟ ਖੋਹਾਂ ਦੀਆਂ ਵਾਰਦਾਤਾਂ ਹੋ ਰਹੀਆਂ ਸੀ ਤੇ ਐਕਸਟੋਰਸ਼ਨ ਦੇ ਵਿੱਚ ਫਾਇਰਿੰਗ ਇਨਸੀਡੈਂਟਸ ਹੋ ਰਹੇ ਸੀਗੇ ਤੇ ਉਹਦੇ ਸੰਬੰਧ ਦੇ ਵਿੱਚ ਅ, ਵੱਖ-ਵੱਖ ਥਾਣਿਆਂ ਦੇ ਵਿੱਚ ਵੱਖ-ਵੱਖ ਐਫ ਆਈ ਆਰਾਂ ਦਰਜ ਕੀਤੀਆਂ ਗਈਆਂ ਸੀਗੀਆਂ। ਤਾਂ ਉਹਦੇ ਵਿੱਚੋਂ ਅਸੀਂ ਟੈਕਨੀਕਲ ਤੇ ਹਿਊਮਨ ਇੰਟ ਦੇ ਨਾਲ ਸਹਾਰਾ ਲੈਂਦੇ ਹੋਏ ਅ, ਇੱਕ ਦਿਲਰਾਜ ਨਾਮ ਦੇ ਇੱਕ ਅਕਿਊਜ਼ਡ ਨੂੰ ਗ੍ਰਿਫਤਾਰ ਕੀਤਾ ਸੀਗਾ, ਜਿਸ ਦੀ ਸਸਟੇਨਡ ਇੰਟਰੋਗੇਸ਼ਨ ਤੇ ਸਾਇੰਟੀਫਿਕ ਤੇ ਹਿਊਮਨ ਇੰਟ ਤੋਂ ਸਾਨੂੰ ਇਸ ਸਾਰੇ ਜਿਹੜਾ ਗੈਂਗ ਦਾ ਇੱਕ ਅ, ਪਰਦਾਫਾਸ਼ ਹੋਇਆ ਹੈ, ਜਿਹਦੇ ਵਿੱਚ ਉਸਨੇ ਅ, ਜਿਹੜੀ ਡਿਟੇਲਸ ਮੈਂ ਤੁਹਾਨੂੰ ਪੀਸੀ ਵਿੱਚ ਸਾਰੀ ਦੱਸਾਂਗਾ। ਪਰ ਉਹਦੇ ਵਿੱਚ ਇੱਕ ਗੱਲ ਜਿਹੜੀ ਹੈਗੀ ਹੈ, ਜਿਹੜਾ ਅੱਜ ਦਾ ਜਿਹੜਾ ਇਨਸੀਡੈਂਟ ਹੈਗਾ, ਜਿਸ ਮੌਕੇ ਤੇ ਆਪਾਂ ਖੜ੍ਹੇ ਹਾਂ, ਦਿਲਰਾਜ ਨੇ ਕਿਹਾ ਸੀ ਕਿ ਰਮਦਾਸ ਦੇ ਏਰੀਆ ਦੇ ਵਿੱਚ ਅੱਜ ਇੱਕ ਇਹਨਾਂ ਦੇ ਇੱਕ ਜਿਹੜਾ ਕੋਈ ਫੋਰਨ ਹੈਂਡਲਰ ਹੈਗਾ ਮਨਿੰਦਰ ਏਲੀਅਸ ਐਮਪੀ, ਉਹਦੇ ਕਹਿਣ ਤੇ ਇੱਕ ਐਕਸਟੋਰਸ਼ਨ ਲਈ ਅੱਜ ਇਹਨਾਂ ਨੇ ਇਸ ਏਰੀਆ ਵਿੱਚ ਫਾਇਰਿੰਗ ਕਰਨੀ ਹੈ ਤੇ ਇਹਨਾਂ ਨੇ ਆਹ ਜਿਹੜੀ ਕਾਰ ਦਾ ਡਿਸਕ੍ਰਿਪਸ਼ਨ ਦਿੱਤਾ ਸੀਗਾ ਤੇ ਉਸ ਦੇ ਸੰਬੰਧ ਵਿੱਚ ਹੀ ਇੱਕ ਬੜਾ ਸੁਚੱਜਾ ਟਰੈਪ ਅ, ਪੁਲਿਸ ਵੱਲੋਂ ਲੇ ਕੀਤਾ ਗਿਆ ਸੀ under direct supervision of Mister Sohail Mir, D S P Nagra, D S P Gurvinder, S H O ਆਪਣਾ ਅਰਜੁਨ ਕੰਵਰ, ਉਹਨਾਂ ਦੇ ਨਾਮ ਤੇ ਤੇ ਸੀਆਈਏ ਇੰਚਾਰਜ। ਤੇ ਉਹਦੇ ਵਿੱਚੋਂ ਜਦੋਂ ਇਸ ਇੱਧਰ ਜਿਸ ਜਗ੍ਹਾ ਤੇ ਆਪਾਂ ਖੜ੍ਹੇ ਹਾਂ, ਇਹਨਾਂ ਨੂੰ ਜਦੋਂ ਰੁਕਣ ਦਾ ਇਸ਼ਾਰਾ ਕੀਤਾ ਤੇ ਇਹਨਾਂ ਨੇ ਅ, ਪੁਲਿਸ ਤੇ ਅਨਪ੍ਰੋਵੋਕਡ ਫਾਇਰਿੰਗ ਕੀਤੀ ਹੈ। ਰਿਟੈਲੀਏਟਰੀ ਫਾਇਰ ਦੇ ਵਿੱਚ ਜੋ ਪਤਾ ਲੱਗਿਆ, ਵੰਸ਼ਪ੍ਰੀਤ ਅਤੇ ਗੁਰਪਿੰਦਰ ਇੰਜਰਡ ਹੋਏ ਨੇ ਤੇ ਇਹਨਾਂ ਤੋਂ ਅ, ਦੋ ਪਿਸਟਲਸ ਵੀ ਰਿਕਵਰ ਹੋਈਆਂ ਤੇ ਬਾਕੀ ਦੀ ਡਿਟੇਲ ਮੈਂ ਤੁਹਾਨੂੰ ਪੀਸੀ ਵਿੱਚ ਦੱਸ ਦਾਂਗਾ।
ਸਰ, ਕਿੱਥੋਂ ਦੇ ਰਹਿਣ ਵਾਲੇ ਦੋਨੋਂ?
ਇਹ ਮਤਲਬ ਇੱਕ ਇੱਥੋਂ ਦੇ ਇਸ ਏਰੀਏ ਦੇ ਹੀ ਰਹਿਣ ਵਾਲੇ ਆ। ਬਾਕੀ ਇੱਕ ਬਾਠ ਪਿੰਡ ਦਾ ਹੈਗਾ ਤੇ ਦੂਸਰਾ ਕਿਹੜਾ ਜੀ? ਹਾਂ, ਬ- ਠੀਕ ਹੈ। ਇੱਕ ਉਹ ਸਾਰਾ ਕੁਝ ਦੇਖਣਾ ਪਏਗਾ, ਹਲੇ ਆਪਾਂ ਹਲੇ ਤਾਂ ਕੀਤਾ ਹੀ ਹੈਗਾ, ਫਿਰ ਮੈਂ ਡਿਟੇਲ ਪੀਸੀ ਚ ਦੱਸਦਾ ਤੁਹਾਨੂੰ ਸਾਰਾ ਕੁਝ ਉੱਥੇ ਜਾ ਕੇ।
ਸਰ, ਪਹਿਲਾਂ ਵੀ ਇਹਨਾਂ ਦੇ ਕੋਈ ਪਰਚੇ ਦਰਜ ਹੈ?
ਹਾਂਜੀ, thank you.